ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਹਾਸ਼ਮ ਸ਼ਾਹ ਦੀ ਰਚਨਾ ਕਾਮਲ ਸ਼ੌਕ ਮਾਹੀ ਦਾ ਮੈਨੂੰ। ਕਾਮਲ ਸ਼ੌਕ ਮਾਹੀ ਦਾ ਮੈਨੂੰ, ਨਿੱਤ ਰਹੇ ਜਿਗਰ ਵਿੱਚ ਵਸਦਾ। ਇੱਥੇ ਕਾਮਲ ਸ਼ੌਕ ਦਾ ਅਰਥ ਹੈ ਪੂਰਨ, ਖਰਾ ਜਾਂ ਬਿਨਾਂ ਕਿਸੇ ਲਾਲਚ ਵਾਲਾ ਪ੍ਰੇਮ। ਕਵੀ ਇੱਥੇ ਕਹਿੰਦਾ ਹੈ ਕਿ ਮੈਨੂੰ ਆਪਣੇ ਮਾਹੀ, ਜੋ ਇੱਥੇ ਪ੍ਰੇਮੀ ਨਹੀਂ ਰੱਬ ਵਾਂਗੂ ਪ੍ਰਤੀਤ ਹੁੰਦਾ ਹੈ, ਉਸ ਨਾਲ ਐਸਾ ਪੂਰਾ ਇਸ਼ਕ ਹੈ ਜੋ ਮੇਰੇ ਦਿਲ ਵਿੱਚ ਹਰ ਪਲ ਵਸਦਾ ਰਹਿੰਦਾ ਹੈ। ਇਹ ਪ੍ਰੇਮ ਕਿਸੇ ਇੱਕ ਸਮੇਂ ਲਈ ਨਹੀਂ ਹੈ, ਸਗੋਂ ਰੂਹ ਦੇ ਅੰਦਰ ਟਿਕਿਆ ਹੋਇਆ ਹੈ। ਲੂੰ ਲੂੰ ਰਸਦਾ। ਇਸ ਪੰਕਤੀ ਵਿੱਚ ਲੂੰ ਲੂੰ ਦਾ ਭਾਵ ਹੈ ਰੂਹ ਦੇ ਹਰ ਰੇਸ਼ੇ ਦੇ ਵਿੱਚ। ਕਵੀ ਕਹਿੰਦਾ ਹੈ ਕਿ ਇਹ ਇਸ਼ਕ ਸਿਰਫ ਦਿਲ ਵਿੱਚ ਨਹੀਂ, ਸਗੋਂ ਮੇਰੇ ਪੂਰੇ ਵਜੂਦ ਵਿੱਚ ਰਸ ਬਣ ਕੇ ਵਹਿੰਦਾ ਹੈ। ਰਾਂਝਣ ਬੇਪਰਵਾਹੀ ਕਰਦਾ, ਕੋਈ ਗੁਨਾਹ ਨਾ ਦੱਸਦਾ। ਰਾਂਝਣ ਯਾਨੀ ਉਹ ਪਰਮਾਤਮਾ, ਉਹ ਬੇਪਰਵਾਹ ਹੈ, ਅਰਥਾਤ ਦੁਨੀਆ ਤੇ ਹਿਸਾਬ ਕਿਤਾਬ, ਪਾਪ ਪੁੰਨ ਦੀ ਉਹ ਕੋਈ ਗਿਣਤੀ ਵਿੱਚ ਨਹੀਂ ਪੈਂਦਾ। ਉਹ ਆਸ਼ਿਕ ਦੇ ਗੁਨਾਹਾਂ ਨੂੰ ਗਿਣ ਕੇ ਦੋਸ਼ ਨਹੀਂ ਲਾਉਂਦਾ, ਸਗੋਂ ਦਇਆ ਅਤੇ ਪ੍ਰੇਮ ਨਾਲ ਵੇਖਦਾ ਹੈ। ਉੱਠ ਉੱਠ ਨੱਸਦਾ। ਇਸ ਦਾ ਅਰਥ ਹੈ ਮਾਹੀ ਆਸ਼ਿਕ ਵੱਲ ਖੁਦ ਬਖੁਦ ਹੀ ਖਿੱਚਿਆ ਆ ਜਾਂਦਾ ਹੈ। ਆਸ਼ਿਕ ਜਦੋਂ ਸੱਚੇ ਦਿਲ ਨਾਲੋਂ ਉਸ ਰੱਬ ਨੂੰ ਪੁਕਾਰਦਾ ਹੈ, ਜਦੋਂ ਆਸ਼ਿਕ ਦੇ ਦਿਲ ਵਿੱਚ ਉਸ ਨਾਲ ਮਿਲਣ ਦੀ ਤੜਪ ਵੱਧ ਜਾਂਦੀ ਹੈ, ਤਾਂ ਉਹ ਰੱਬ ਦੂਰ ਨਹੀਂ ਰਹਿੰਦਾ, ਉਹ ਆਪ ਦੌੜ ਕੇ ਉਸ ਆਸ਼ਿਕ ਵੱਲ ਆ ਜਾਂਦਾ ਹੈ। ਜਿਉਂ ਜਿਉਂ ਹਾਲ ਸੁਣਾਵਾਂ ਰੋਵਾਂ, ਦੇਖ ਤੱਤੀ ਵੱਲ ਹੱਸਦਾ। ਆਸ਼ਿਕ ਆਪਣੇ ਦੁੱਖ, ਦਰਦ ਅਤੇ ਅੰਦਰੂਨੀ ਪੀੜਾ ਨੂੰ ਰੋ ਰੋ ਕੇ ਉਸ ਮਾਹੀ ਨੂੰ ਸੁਣਾਉਂਦਾ ਹੈ, ਪਰ ਉਹ ਮਾਹੀ ਹੱਸਦਾ ਹੈ। ਇਹ ਹੱਸਣਾ ਬੇਰੁਖੀ ਨਹੀਂ, ਸਗੋਂ ਰਹਿਮ ਹੈ ਅਤੇ ਭਰੋਸੇ ਦਾ ਚਿੰਨ੍ਹ ਹੈ, ਕਿਉਂਕਿ ਉਹ ਰੱਬ ਜਾਣਦਾ ਹੈ ਕਿ ਇਹ ਦੁੱਖ ਹੀ ਆਸ਼ਿਕ ਨੂੰ ਪੱਕਾ ਕਰਦੇ ਨੇ, ਇਸ ਲਈ ਉਹ ਹੌਸਲਾ ਦਿੰਦਾ ਹੈ। ਜ਼ਰਾ ਨਾ ਖਸਦਾ। ਇਸ ਦਾ ਭਾਵ ਹੈ ਕਿ ਮਾਹੀ ਕਦੇ ਵੀ ਆਸ਼ਿਕ ਤੋਂ ਦੂਰ ਨਹੀਂ ਹੁੰਦਾ, ਭਾਵੇਂ ਆਸ਼ਿਕ ਕਮਜ਼ੋਰ ਹੋਵੇ ਜਾਂ ਰੋਵੇ, ਪਰ ਰੱਬ ਉਸ ਨੂੰ ਛੱਡਦਾ ਨਹੀਂ ਹੈ। ਹਾਸ਼ਮ ਕੰਮ ਨਹੀਂ ਹਰ ਕਸ ਦਾ, ਆਸ਼ਿਕ ਹੋਣ ਦਰਸ ਦਾ। ਇੱਥੇ ਕਵੀ ਕਹਿੰਦਾ ਹੈ ਕਿ ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਰੱਬ ਦੇ ਦਰਸ਼ਨ ਜਾਂ ਸੱਚੇ ਇਸ਼ਕ ਦਾ ਰਾਹ ਬੜਾ ਹੀ ਔਖਾ ਹੈ। ਇਸ ਲਈ ਹੌਸਲਾ, ਤਿਆਗ, ਸਬਰ ਅਤੇ ਆਤਮਿਕ ਅੰਦਰੂਨੀ ਪੱਕਿਆਂ ਹੋਣ ਦੀ ਬੜੀ ਹੀ ਲੋੜ ਹੁੰਦੀ ਹੈ।
ਬਿਰਹੋਂ ਰਸਦਾ। ਬਿਰਹੋਂ ਯਾਨੀ ਵਿਛੋੜਾ। ਕਵੀ ਕਹਿੰਦਾ ਹੈ ਕਿ ਅਸਲੀ ਰਸ ਤਾਂ ਵਿਛੋੜੇ ਵਿੱਚ ਹੈ। ਦੁੱਖ, ਤਕਲੀਫ ਜਾਂ ਵਿਛੋੜਾ ਹੀ ਕਿਸੇ ਵੀ ਆਸ਼ਿਕ ਨੂੰ ਸੱਚਾ ਬਣਾਉਂਦੇ ਹਨ। ਦਰਦ ਹੀ ਰੱਬ ਤੱਕ ਪਹੁੰਚਣ ਦਾ ਸੱਚਾ ਸਾਧਨ ਹੈ। ਇਹ ਕਵਿਤਾ ਸਾਨੂੰ ਇਹ ਦੱਸਦੀ ਹੈ ਕਿ ਆਸ਼ਿਕ ਜਦੋਂ ਰੋਂਦਾ ਹੈ ਜਾਂ ਤੜਫਦਾ ਹੈ, ਤਾਂ ਵੀ ਰੱਬ ਉਸ ਵੇਲੇ ਦਿਆਲੂ ਹੀ ਹੁੰਦਾ ਹੈ। ਉਹ ਰੱਬ ਕਦੇ ਵੀ ਆਸ਼ਿਕ ਦੇ ਗੁਨਾਹ ਨਹੀਂ ਗਿਣਦਾ, ਸਗੋਂ ਉਸ ਨੂੰ ਪ੍ਰੇਮ ਨਾਲ ਵੇਖਦਾ ਹੈ ਅਤੇ ਉਸ ਸੱਚ ਦੇ ਰਸਤੇ ਤੇ, ਉਸ ਰੱਬ ਦੇ ਰਸਤੇ ਤੇ ਚੱਲਣ ਲਈ ਉਸ ਨੂੰ ਤਿਆਰ ਕਰਦਾ ਹੈ। ਇਹ ਵਿਛੋੜਾ ਦੁੱਖ ਨਹੀਂ ਹੁੰਦਾ, ਇਹ ਤਾਂ ਰੂਹਾਨੀ ਉਚਾਈ ਵੱਲ ਲੈ ਜਾਣ ਵਾਲਾ ਹੀ ਇੱਕ ਰਸ ਹੁੰਦਾ ਹੈ। ਸਾਡੀ ਦੂਸਰੀ ਰਚਨਾ ਹੈ ਗਰਦਣ ਮਾਰ ਜਹਾਨੀਂ ਗਰਜਾਂ। ਇਸ ਵਿੱਚ ਕਵੀ ਆਖਦਾ ਹੈ, ਗਰਦਨ ਮਾਰ ਜਹਾਨੀਂ ਗਰਜਾਂ, ਤੂੰ ਜੋ ਹੈਂ ਦਰਸ਼ ਪਿਆਸਾ ਤਾਲਬ ਖਾਸਾ। ਇੱਥੇ ਕਵੀ ਆਸ਼ਿਕ ਨੂੰ ਕਹਿੰਦਾ ਹੈ ਕਿ ਇਹ ਸਾਰੇ ਦੁਨਿਆਵੀ ਡਰ, ਲਾਲਚ ਜਾਂ ਸ਼ੋਰ ਸ਼ਰਾਬੇ, ਮੋਹ ਮਾਇਆ ਜੋ ਵੀ ਇਸ ਜਹਾਨ ਵਿੱਚ ਹੈ, ਉਸ ਨੂੰ ਤੂੰ ਆਪਦੀ ਗਰਦਨ ਤੋਂ ਉਤਾਰ ਦੇ, ਉਸ ਦਾ ਭਾਰ ਚੱਕ ਕੇ ਤੂੰ ਨਾ ਚੱਲ। ਜੇ ਤੂੰ ਸੱਚਮੁੱਚ ਉਸ ਰੱਬ ਦੇ ਦਰਸ ਕਰਨਾ ਚਾਹੁੰਦਾ ਹੈ, ਉਸ ਨੂੰ ਦੇਖਣਾ ਚਾਹੁੰਦਾ ਹੈ, ਤਾਂ ਤੂੰ ਆਮ ਨਹੀਂ, ਤੂੰ ਤਾਂ ਬੜਾ ਹੀ ਖਾਸ ਉਸ ਦਾ ਚਾਹਣ ਵਾਲਾ ਹੈ, ਤਾਲਬਗਾਰ ਹੈ। ਸਿਰ ਸਿਰ ਖੇਡ ਮਚਾਓ ਦੀਵਾਨੇ, ਤੇ ਢਾਲ ਇਸ਼ਕ ਦਾ ਪਾਸਾ ਦੇਖ ਤਮਾਸ਼ਾ। ਇਸ ਪੰਕਤੀ ਵਿੱਚ ਇਸ਼ਕ ਨੂੰ ਇੱਕ ਖੇਡ ਵਾਂਗ ਦਰਸਾਇਆ ਗਿਆ ਹੈ। ਕਵੀ ਕਹਿੰਦਾ ਹੈ ਕਿ ਹੇ ਦੀਵਾਨੇ ਆਸ਼ਿਕ, ਇਸ ਰਾਹ ਵਿੱਚ ਆਪਣਾ ਸਿਰ ਦਾਅ ਤੇ ਲਾਣਾ ਪੈਂਦਾ ਹੈ, ਸਭ ਕੁਝ ਵਾਰਨਾ ਪੈਂਦਾ ਹੈ। ਇਸ਼ਕ ਦੀ ਢਾਲ ਹੀ ਇਹ ਖੇਡ ਖੇਡੀ ਜਾ ਸਕਦੀ ਹੈ। ਰੱਬ ਨਾਲ ਇਸ਼ਕ ਕਰਦਾ ਜਾ ਅਤੇ ਅੱਗੇ ਵੱਧਦਾ ਜਾ। ਜੋ ਆਪਣੇ ਆਪ ਨੂੰ ਪੂਰੀ ਤਰ੍ਹਾਂ ਉਸ ਰੱਬ ਨੂੰ ਸੌਂਪ ਦਿੰਦਾ ਹੈ, ਉਹੀ ਇਸ ਤਮਾਸ਼ੇ ਨੂੰ ਸਮਝ ਸਕਦਾ ਹੈ। ਲਾਡ ਗੁਮਾਨ ਨਾ ਕਰ ਤੂੰ ਮੂਲੋਂ, ਜੋ ਨਾਲ ਬੇਗਰਜ਼ਾਂ ਵਾਸਾ, ਜਾਣਨਾ ਹਾਸਾ। ਇੱਥੇ ਕਵੀ ਅਹੰਕਾਰ ਵੱਲੋਂ ਚੇਤਾਵਨੀ ਦਿੰਦਾ ਹੈ, ਜੇ ਤੇਰਾ ਵਾਸਾ ਬੇਗਰਜ਼ਾਂ ਨਾਲ ਹੈ, ਇਹੋ ਜਿਹੇ ਲੋਕ ਜਿਹੜੇ ਨਿਸ਼ਕਾਮ ਨੇ, ਜਿਹੜੇ ਰੱਬੀ ਨੇ, ਤਾਂ ਕਦੇ ਵੀ ਆਪਣੇ ਆਪ ਤੇ ਗੁਮਾਨ ਨਾ ਕਰ। ਇਹ ਰਾਹ ਮਜ਼ਾਕ ਦੀ ਨਹੀਂ, ਇਹ ਗੰਭੀਰ ਆਤਮਿਕ ਯਾਤਰਾ ਹੈ। ਜਰਾ ਜਿਹਾ ਅਹੰਕਾਰ ਵੀ ਰੱਬ ਕੋਲੋਂ ਤੈਨੂੰ ਦੂਰ ਲੈ ਕੇ ਜਾ ਸਕਦਾ ਹੈ।
ਦੁਨੀਆ ਵਹਿਣ ਨਦੀ ਦਾ ਹਾਸ਼ਮ ਅਤੇ ਤੂੰ ਹੈ ਵਿੱਚ ਪਤਾਸਾ, ਪਲ ਛਲ ਵਾਸਾ। ਇਸ ਪੰਕਤੀ ਵਿੱਚ ਕਵੀ ਬੜੀ ਹੀ ਸੋਹਣੀ ਨਦੀ ਦੀ ਉਪਮਾ ਦਿੰਦੇ ਹੋਏ ਆਖਦਾ ਹੈ ਕਿ ਦੁਨੀਆ ਨੂੰ ਇੱਕ ਤੇਜ਼ ਵਹਿੰਦੀ ਨਦੀ ਨਾਲ ਬਰਾਬਰੀ ਕੀਤੀ ਗਈ ਹੈ। ਮਨੁੱਖ ਉਸ ਨਦੀ ਵਿੱਚ ਪਏ ਹੋਏ ਪਤਾਸੇ ਵਰਗਾ ਹੈ, ਜੋ ਪਲ ਭਰ ਵਿੱਚ ਹੀ ਘੁਲ ਜਾਂਦਾ ਹੈ। ਅਰਥਾਤ ਮਨੁੱਖ ਦਾ ਜੀਵਨ ਬਹੁਤ ਹੀ ਛੋਟਾ ਹੈ, ਨਾਸ਼ਵਾਨ ਹੈ। ਇਸ ਲਈ ਇਸ ਛਲ ਨਾਲ ਭਰੇ ਹੋਏ ਸੰਸਾਰ ਵਿੱਚ ਫਸਣ ਦੀ ਥਾਂ ਸੱਚੀ ਹਕੀਕਤ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਸੰਪੂਰਨ ਕਵਿਤਾ ਵਿੱਚ ਕਵੀ ਇਹ ਦੱਸਣਾ ਚਾਹੁੰਦਾ ਹੈ ਕਿ ਰੱਬ ਦੇ ਦਰਸ਼ਨ ਲਈ ਦੁਨਿਆਵੀ ਡਰ ਅਤੇ ਲਾਲਚ, ਦਿਖਾਵੇ ਸਭ ਛੱਡਣੇ ਪੈਂਦੇ ਨੇ। ਇਸ਼ਕ ਦੇ ਰਾਹ 'ਤੇ ਚੱਲਣਾ ਐਨਾ ਵੀ ਸੌਖਾ ਨਹੀਂ ਹੈ, ਉਸ ਲਈ ਸਭ ਕੁਝ ਵਾਰਨਾ ਪੈਂਦਾ ਹੈ। ਅਹੰਕਾਰ, ਗੁਮਾਨ, ਇਹ ਸਭ ਉਸ ਰੱਬ ਦੀ ਯਾਤਰਾ ਦੇ ਸਭ ਤੋਂ ਵੱਡੇ ਵੈਰੀ ਨੇ ਅਤੇ ਮਨੁੱਖ ਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਇਹ ਦੁਨੀਆ ਅਸਥਾਈ ਹੈ। ਮਨੁੱਖ ਦਾ ਵਾਸਾ ਇੱਥੇ ਇੱਥੇ ਪਲ ਭਰ ਦਾ ਹੀ ਹੈ, ਅੱਜ ਹੈ, ਕੱਲ੍ਹ ਨਹੀਂ ਹੈ। ਇਸ ਲਈ ਇਹ ਕਵਿਤਾ ਤਿਆਗ, ਨਿਸ਼ਕਾਮਤਾ ਅਤੇ ਆਪਦੇ ਆਪ ਨੂੰ ਰੱਬ ਤੇ ਮਿਟਾਉਣ ਦੀ ਸਿੱਖਿਆ ਦਿੰਦੀ ਹੈ। ਧੰਨਵਾਦ ਜੀ।